ਵੀ ਕੰਬਲ ਕੁੰਬਲ ਨਾਲ ਲੈ ਲਏ ਆ, ਹਸਪੀਟਲ ਦੀਆਂ ਤਿਆਰੀਆਂ ਨੇ। ਸਤਿ ਸ੍ਰੀ ਅਕਾਲ ਜੀ। ਬਾਕੀ ਵਾਈਫ ਦਾ ਆਪਰੇਟ ਹੋ ਜੇ ਤੇ ਕਰਾਉਣਾ, ਦੂਰਬੀਨ ਵਾਲਾ ਆਪਰੇਟ ਹੀ ਕਰਾਉਣਾ ਵਾ। ਤੇ ਬਾਕੀ ਮੈਡਮ ਦਾ ਨੇਚਰ, ਜਿਹੜੇ ਇੱਥੋਂ ਦੇ ਮੈਡਮ ਆ, ਬਹੁਤ ਜ਼ਿਆਦਾ ਵਧੀਆ ਨੇਚਰ ਆ। ਤੇ ਮੈਂ ਤੁਹਾਨੂੰ ਜਦੋਂ ਛੁੱਟੀ ਮਿਲੂਗੀ ਨਾ, ਉਦੋਂ ਤੁਹਾਨੂੰ ਮੈਂ ਹੋਸਪਿਟਲ ਜ਼ਰੂਰ ਦੱਸਾਂਗਾ। ਸਾਫ਼ ਸਫਾਈ ਵੀ ਪੂਰੀ ਆ, ਪੂਰਾ ਕੰਮ ਐਨ ਓਕੇ ਆ ਵੀ, ਵਧੀਆ ਹੈ ਵੈਸੇ, ਬਹੁਤ ਵਧੀਆ ਹੈ। ਏਸੀ ਰੂਮ ਆ ਤੇ ਆਪਾਂ ਨੇ ਪੈਕੇਜ ਲਿਆ ਸੀਗਾ ਪੂਰਾ ਤੇ ਬੜਾ ਜੈਨੂਅਨ ਜਿਹਾ ਰੇਟ ਹੈ, ਇੰਨਾ ਜ਼ਿਆਦਾ ਰੇਟ ਵੀ ਨਹੀਂ ਹੈਗਾ। ਜੇ ਤੁਸੀਂ ਸੱਚ ਗੱਲ ਪੁੱਛੋ ਤਾਂ ਰੇਟ ਬਿਲਕੁਲ ਨਹੀਂ ਹੈਗਾ, ਜਾਇਜ਼ ਹੈ ਬਿਲਕੁਲ। ਪਹਿਲਾਂ ਤੁਸੀਂ ਬਾਹਰੋਂ ਪਤਾ ਕਰ ਲਿਓ, ਫਿਰ ਇੱਥੇ ਆਇਓ ਵੀ। ਰੇਟ ਬਹੁਤ ਜ਼ਿਆਦਾ ਜਾਇਜ਼ ਆ, ਰੇਟ ਨਜਾਇਜ਼ ਨਹੀਂ ਹੈਗਾ ਵੀ। ਤੇ ਲਾਸਟ ਮੈਂ ਤੁਹਾਨੂੰ ਦੱਸ ਦਾਂਗਾ ਹੋਸਪਿਟਲ ਦਾ ਕੀ ਨਾਂ ਹੈ, ਕਿੱਥੇ ਆ, ਸਾਰਾ ਐਡਰੈਸ ਜਿਹੜਾ ਮੈਂ ਮੈਂਸ਼ਨ ਕਰ ਦਾਂਗਾ, ਠੀਕ ਹੈ। ਫਿਰ ਭਾਈ ਦੀ ਦਾਦੀ ਕੋਲ ਕਿੱਡੀ ਛੇਤੀ ਮੈਂ ਫੜੀ ਇਹਨੂੰ, ਫੜੀ, ਫੜੀ, ਫੜੀ।
ਨਾ ਠੀਕ ਉਹਨਾਂ ਹੱਥਾਂ 'ਚ ਨੀਗਾ।
ਇਹ ਰੋਣ ਡਿਆ ਵਿਚਾਰਾ ਹੁਣ, ਇਹਨੂੰ ਦਰਦ ਹੋਣ ਡਈ ਲੱਤਾਂ ਨੂੰ।
ਲੱਤਾਂ ਲਾਉਂਦਾ ਪੀੜ ਹੁੰਦੀ ਹੈ ਨਾ ਬਾਊ ਦੇ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਮੇਰੇ ਵਾਹਿਗੁਰੂ ਜੀ ਵਾਹਿਗੁਰੂ। ਮੇਰੇ ਪੁੱਤ ਕੋ ਐਸੀ ਕਿਤੇ ਮੇਰੇ ਪੁੱਤ ਕੋ
ਗੁਬਾਰਾ ਫੜ ਕੇ ਲੈ, ਗੁਬਾਰਾ।
ਲਾਗੇ ਹੱਡੀ ਦਵਾਈ ਇਹਨੇ
ਕੀ ਆ? ਮਿੱਠਾ ਨਹੀਂ ਆ? ਮਿੱਠਾ ਖੱਟਾ।
ਦੁੱਧ ਕਦੋਂ ਪੀਣਾ?
ਠਹਿਰ ਕੇ ਪੀਣਾ, ਠਹਿਰ ਕੇ।
ਨਹੀਂ, ਹੁਣੇ ਪੀਣਾ ਹੈ ਦੁੱਧ, ਹੁਣੇ ਪੀਣਾ।
ਚਾਚੇ ਆਲੂ ਬੁਖਾਰਾ ਖਾਣ ਡਈ, ਇਹਨੂੰ ਸਵਾਦ ਲੱਗਾ ਹੈ। ਫੜਾ ਦੇ ਤੇਰੇ ਮਨ।
ਉਹ ਵੀ ਕੱਢਤਾ ਉਹਨੇ।
ਇੱਧਰ ਚੱਲ ਰਿਹਾ ਰਗੜਾ। ਹਾਂਜੀ, ਤੇ ਦੀਦੀ ਹੁਣੀ ਉਹ ਬੈਠੇ। ਹਾਂਜੀ, ਕੀ ਹਾਲ ਚਾਲ ਜੀ? ਠੀਕ ਹੁਣ ਕਾਕਾ? ਲੱਗ ਗਿਆ ਰਗੜਾ? ਮੈਂ ਕਿਹਾ ਲੱਗ ਗਿਆ ਖਣਿਆ, ਦੋਵਾਂ ਮੇਰੇ ਡੰਡਾ ਲਪੇਟ ਛੜਿਆ ਬਸ। ਰਗੜਾ ਕੀ, ਮੈਨੂੰ ਲੱਗਦਾ ਅਸੀਂ ਕੁੰਡਾ ਤੋੜ ਦੇਣਾ ਏ। ਅੱਜ ਪੱਗ ਦਾ ਲੜ ਨਹੀਂ ਪੂਰਾ ਆਇਆ, ਹਾਰ ਕੇ ਫਿਰ ਇਹਨੂੰ ਪਰਨੇ ਵਾਂਗੂ ਬੰਨ ਲਿਆ, ਬਸ ਮਗਰ ਦੇ ਦਿੱਤਾ ਲੜ। ਲੈ ਮੈਂ ਤੈਨੂੰ ਉਧਰ ਲੱਭਣ ਡਿਆ ਤੇ ਇਹ ਜਾਨਣੀ ਉੱਠ ਕੇ ਤੇ ਇੱਧਰ ਆਈ ਬੇਬੇ। ਮੈਂ ਤੈਨੂੰ ਲੱਭਣ ਡਿਆ ਪੁੱਤ ਉਧਰ।
ਬਿੰਦ ਪਾਉਣ।
ਮੋਟਾ ਭਾਈ ਬਣ ਜਾਓ। ਹਾਂ, ਮੋਟਾ ਭਾਈ ਬਣ ਗਿਆ ਪੁੱਤ ਮੇਰਾ। ਇਹ ਹੈ ਹੀ ਮੇਰਾ ਪੁੱਤ ਮੋਟਾ ਭਾਈ ਇਹਦੇ। ਚਾ ਚੱਲ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ। ਦੋਵੇਂ ਹੱਥ ਜੋੜ ਕੇ ਨਾ ਸਤਿ ਸ਼੍ਰੀ ਅਕਾਲ ਕਰ ਦੋ। Very good, very good, very good.
ਉਹ ਸੰਦੀਪ, ਉਹ ਪਰਲਾ ਫੜਾ ਦੀ ਉਹਨੂੰ ਵੀ ਕਾਲਾ।
ਵੇ ਕੇਕ ਵੇ ਖਾਦਾ ਨਾ ਆਵੇ, ਲਬੇੜਿਆ ਮੂੰਹ। ਇਹ ਨੀ ਟੇਕੇ ਬਹਿੰਦੀ ਸਾਰੀ ਰਾਤ ਵੀ ਇਦਾਂ ਸਾਰਾ ਦਿਨ।
ਹਰਗੁਣ, ਰੋਟੀ ਹੁਣੇ ਖਾਣੀ ਕਿ ਠਹਿਰ ਕੇ?
ਹੈਂ?
ਹਰਗੁਣ, ਰੋਟੀ ਹੁਣੇ ਖਾਣੀ ਕਿ ਠਹਿਰ ਕੇ?
ਕਦੋਂ ਖਾਣੀ, ਕਦੋਂ? ਪਹਿਲਾਂ ਹੀ ਕਹਿਣ ਦੀ ਚਾਚੇ।
ਇਹਦੀ ਮਰਜ਼ੀ ਨਾਲ ਖਾਣੀ ਪੈਣੀ ਹੈ।
ਹਾਂ, ਕਿੱਥੇ ਕਾਕਾ?
ਤੇ ਤੂੰ ਹੁਣੇ ਕਿ ਠਹਿਰ ਕੇ?
ਕਾਕਾ ਪੁੱਤ ਦਾ ਥਰਮਾਮੀਟਰ ਲਾ ਕੇ ਨਾ ਬੁਖਾਰ ਲੱਗਿਆ ਚੈੱਕ ਕਰਨ ਵੀ ਕਿੰਨਾ ਕੁ ਆਪਣਾ ਹੁਣ, ਕਿਉਂਕਿ ਤਪਣ ਬੜਾ ਡਿਆ ਹੈ। ਨਹੀਂ ਉਦਾਂ ਇੰਨਾ ਜ਼ਿਆਦਾ ਨਹੀਂ ਹਨਾ, ਥੋੜਾ ਜਿਹਾ ਹੀ ਆ, ਮਾੜਾ ਜਿਹਾ ਤੇ ਚੜਨਾ ਹੀ ਹੈ ਕਿ ਨਹੀਂ ਭਾਜੀ?
ਆਹੋ ਚਰਨਾ।
ਕਿਉਂਕਿ ਉਹ ਟੀਕੇ ਤਿੰਨ ਲੱਗੇ ਯਾਰ।
ਕੋਈ ਨੀ, ਸਵੇਰ ਨੂੰ ਹੋ ਜਾਣਾ ਕਾਇਮ ਕੇ ਲੈ ਰਾਤ ਹੀ ਮੁੰਡਾ ਤੰਗ ਕਰਨਾ।
ਬਸ ਸਹੀ ਗੱਲ, ਸਵੇਰੇ ਮੁੜ ਕੇ ਝੋਨਾ ਵੀ ਲਾਉਣਾ ਵੀਰ।
ਇਹਦੀ ਤੰਦਰੁਸਤੀ ਵਾਸਤੇ ਲਵਾਏ ਆ ਵੀ ਤੰਦਰੁਸਤ ਰਵੇ।
ਹੋਰ ਕੀ ਆ, ਸਹੀ ਗੱਲ ਆ। ਲੈ ਵੀ ਜਲ ਦੇ ਛਿੱਟੇ ਦਿੱਤੇ। ਨਹੀਂ ਇਦਾਂ ਨਹੀਂ ਗੱਲ ਬਣਨੀ, ਆਹ ਇਦਾਂ ਚੁੱਕ ਲਓ, ਹਾਂ ਚੁੱਕ ਲਓ, ਚੁੱਕ ਲਓ ਇਦਾਂ, ਹਾਂ ਚੁੱਕ ਲਓ, ਬਸ ਬੜਾ
ਚਲੋ ਬਸ ਤੁਸੀਂ ਪਹਿਲੋਂ ਆ।
ਛਿੱਟੇ ਦੇ ਤਾਂ ਨਹੀਂ ਤੇ ਚਲੋ ਬੜਾ ਇੰਡੀਆ। ਅੱਛਾ ਜਲ ਦੇ ਤਾ ਹੈ।
ਦਵਾਈ।
ਭਾਜੀ ਵਾਲੀ ਗੱਡੀ ਬਾਹਰ ਲੱਗੀ ਆ ਰੋਡ ਤੇ, ਉਹ ਅੰਦਰ ਆਪਣੀ ਗਲੀ ਦੇ ਵਿੱਚ ਲਾ ਲਈਏ, ਕਿਉਂਕਿ ਇੱਥੇ ਸਾਡੇ ਗੁਆਂਢੀਆਂ ਦੇ ਨਾ ਗੱਡੀ ਦੇ ਟਾਇਰ ਲਾਹ ਕੇ ਲੈ ਚਲੇ ਸੀ ਚੋਰ। ਉਹਨਾਂ ਨੇ ਅਚਾਨਕ ਕਿਤੇ ਕੋਠੇ ਤੋਂ ਵੇਖ ਲਿਆ ਤੇ ਉਹਨਾਂ ਨੇ ਫਿਰ ਮਤਲਬ ਗੱਡੀ ਆਪਣੀ ਹੁਣ ਗੈਰੇਜ ਵਿੱਚ ਚਲਾਉਣੀ ਸ਼ੁਰੂ ਕਰਤੀ ਆ। ਇੱਥੇ ਬੜੇ ਮੰਦੇ ਹਾਲ ਆ ਭਰਾ, ਇੱਥੇ ਮੁਹੱਲੇ 'ਚ ਤੇ ਬਹੁਤ ਚੋਰ ਵੜਨ ਡੇ। ਅੱਜ ਕੱਲ੍ਹ ਦੀ ਗੱਲ ਆ, ਕੱਲ੍ਹ ਕਿਸੇ ਦਾ ਸਾਈਕਲ ਚੁੱਕਿਆ ਗਿਆ ਗਰੀਬ ਬੰਦੇ ਦਾ, ਸਾਡੇ ਘਰਾਂ ਦੇ ਸਾਹਮਣੇ ਗਲੀ 'ਚ। ਗੱਡੀ ਲਾਤੀ ਆ ਅੱਜ ਅੰਦਰ ਭਾਜੀ ਹੋਣਾਂ ਦੀ, ਤੇ ਹੁਣ ਮਿਲਦੇ ਆ ਕੱਲ੍ਹ ਨੂੰ ਤੁਹਾਨੂੰ। ਹੁਣ ਕੀ ਆ?
ਆ ਮੇਰੀ ਦਵਾਈ ਕਿਰਨ ਨੇ ਪਾ ਲਈ ਆਪਣੇ ਬੈਗ 'ਚ।
ਹਾਂ ਭਾਵੇਂ ਭੁਲੇਖੇ ਨਾਲ ਖਾ ਵੀ ਲੈਂਦੀ। ਸੰਦੀਪ ਦਾ ਤੂੰ ਖਾ ਲਈ ਆਪਣੀ ਦਵਾਈ? 12 ਵਜ ਗਏ ਤੇ ਅੱਖਾਂ 'ਚ ਨੀਂਦ ਨਹੀਂ ਪੈਣ ਡਈ ਕੁੜੀ ਦੇ, ਬਹੁਤ ਸਤਾ ਦਿੱਤਾ ਇਹਨੇ। ਚੱਲ ਸਤਿ ਸ਼੍ਰੀ ਅਕਾਲ ਬੁਲਾਓ ਹੁਣ। ਚੱਲ ਹੁਣ ਬਾਏ ਕਰ ਦੇ, ਮੈਂ ਸੌਣ ਲੱਗਾ, ਕੰਮ ਸੌਣ ਲੱਗਾ ਕਿ ਨੀਨੀ ਕਰੋ ਬਾਏ ਚਾ ਇਹ ਪਾਰੀ ਕਰ ਦੇਖੋ ਆ ਆ ਆ। ਲੈ ਵੀ ਇੱਧਰ ਰੋਟੀ ਪਾਣੀ ਚੱਲਣ ਡਿਆ, ਕਿਉਂਕਿ ਭਾਜੀ ਹੁਣਾਂ ਨੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਭਾਜੀ ਹੁਣਾਂ ਨੇ ਅੱਜ ਚਲੇ ਜਾਣਾ ਹੈ, ਦੀਪ ਨੂੰ ਵੀ ਹਸਪੀਟਲ ਦੇ ਵਿੱਚ ਐਡਮਿਟ ਕਰਾਉਣਾ ਹੈ, ਕਿਉਂਕਿ ਇਹਦਾ ਆਪਰੇਟ ਹੋਣਾ ਹੈ। ਪਿੱਤੇ ਦੇ ਵਿੱਚ ਪੱਥਰੀ ਹੈ ਜ਼ਿਆਦਾ ਨੇ, ਮਤਲਬ ਪੰਜ ਸੱਤ ਤੁਸੀਂ ਲਾ ਲਓ, ਪਿੱਤੇ 'ਚ ਗੁਰਦੇ 'ਚ ਥੋੜ੍ਹੀ ਪਿੱਤਾ ਕੱਢਣਾ ਪੈਂਦਾ ਕਿ ਪਿੱਤੇ ਦੇ ਵਿੱਚ ਹੈਗੇ ਸਟੋਨ ਆ ਜਿਹਨੂੰ ਕਹਿੰਦੇ ਆਪਾਂ।
ਗੁਰਦੇ ਚ ਗੁਰ।
ਤੇ ਦੀਦੀ ਹੁਣੀ ਹੁਣ ਚੱਲੇ ਨੇ। ਮੈਂ ਤਾਂ ਕਹਿਣ ਡਿਆ ਸਗੋਂ ਰਹਿ ਪਓ ਉੱਥੇ ਜਾ ਕੇ ਤੁਸੀਂ ਕੀ ਕਰਨਾ ਹੈ, ਹੈਂ। ਕਾਕਾ ਵੀ ਮਤਲਬ ਅਜੇ ਤੁਸੀਂ ਲਾ ਲਓ 50-50 ਠੀਕ ਹੈ, 50% ਠੀਕ ਹੋ ਗਿਆ ਅੱਗੇ ਨਾਲੋਂ, 50% ਅਜੇ ਵੀ ਲੱਤਾਂ ਦਰਦ ਕਰਦੀਆਂ, ਸੋਜ ਪੇਟ ਜਿਹੜੀਆਂ ਮੋਟੇ ਦੇ ਵਿੱਚ ਤੇ ਪੱਟ ਹੋਏ ਇਹਦੇ। ਉਹ ਵੇਂਦਾ ਹੀ ਹੋਇਆ ਤੇਰੇ। ਗੁਬਾਰੇ ਮੈਂ ਲਾ ਤੇ ਉੱਪਰ ਰੱਖ ਦਿੱਤੇ ਆ। ਮੇਰੀ ਹਰਗੁਣ ਜਦੋਂ ਉੱਠੂਗੀ ਨਾ ਫਿਰ ਖੇਡ ਲੂਗੀ ਨਾ, ਉਹ ਖੇਡਦੀ ਇਹਦੇ ਨਾਲ ਤਾਂ ਰੱਖੇ, ਨਹੀਂ ਤੇ ਮੈਂ ਤਾਂ ਹੁਣੇ ਪਾੜ ਦੇਣੇ ਸੀਗੇ। ਪਰ ਇਹ ਹਰਗੁਣ ਰੋਜ਼ ਦੇ ਦੇ ਦਿਆ ਕਰਾਂਗਾ ਦੋ ਤਿੰਨ, ਖੇਡਦੀ ਰਹਿੰਦੀ ਵਾਹਵਾ, ਬਾਰੇ ਬਾਰੇ ਕਰਦੀ ਆ। ਆਹ ਸੁੱਤੀ ਇੱਧਰ ਦੀਦੀ ਹੁਣ ਚੱਲੇ ਨੇ ਹੁਣ। ਤੇ ਆਹ ਲੋ ਇਹ ਚ ਪਾ ਦੇ ਲਿਫਾਫਾ ਵੀ ਕਿੱਡਾ ਤਗੜਾ ਈ। ਆਹ ਮੰਮੀ ਗੰਢ ਮਾਰਦੇ।
ਉਹ ਫਿਰ ਸਮਾਨ ਕੱਢ ਦੋ ਬਾਹਰ।
ਹੁਣ ਕਿੱਦਾਂ, ਠੀਕ ਹੈ? ਚਾ ਸੁੱਤਾ ਹੀ।
ਓਏ ਯਾਰ।
ਕਿੰਨੇ ਦਿਨ ਆਏ? 2 ਦਿਨ ਹੋਏ ਆ।
ਤਿੰਨ ਚਾਰ। ਹਾਂ।
2 ਦਿਨ ਹੋਏ ਹਲੇ। ਫੇਰ ਆਇਓ।
ਮੰਮੀ ਨੇ ਕਾਕਾ ਚੁੱਕਿਆ ਵਾ। ਚਾਬੀ ਉਹ ਫੁੱਫੂ ਨੂੰ ਦੇ ਕੇ ਆਓ, ਚੱਲ ਫੁੱਫੂ ਨੂੰ ਦੇ ਕੇ ਆਓ ਚਾਬੀ, ਚੱਲ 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 ਹੋ ਜਾਗਾ। ਕਾ ਫੁੱਫੂ ਆ ਲੋ, ਕਾ ਭੂਈ ਚਾਬੀ ਲੈ ਲਓ।
ਫੁੱਫੂ ਨੂੰ ਦੇ ਦੋ ਉਹ।
ਕਾ ਫੁੱਫੂ ਚਾਬੀ ਲੈ ਲਓ।
ਪਾਣੀ ਭਰ ਦੇ, ਪਾਣੀ ਭਰ ਦੇ। ਕਿਆ ਮਟਰ।
ਇਹ ਆ ਗਿਆ ਸਮਾਨ ਦੀਦੀ ਹੋਣਾ ਦਾ, ਗੇਟ ਲਾ ਕੇ ਚੱਲੇ ਨੇ, ਜਾਣ ਦੀਆਂ ਹੋ ਗਈਆਂ ਤਿਆਰੀਆਂ ਇਹਨਾਂ ਦੀਆਂ ਹੁਣ। ਹਾਂਜੀ, ਪੈਸੇ ਮਿਲਦੇ ਰਗੜਦਾ ਛੱਡੀ ਦੇ ਨਹੀਂ ਹੁੰਦੇ, ਫੜ ਲਾ ਗਾ ਜੋ ਮਿਲਦਾ ਲਾਏ ਦਾ ਹੀ ਆ।
ਚੀਚੀ ਚੀਚੀਆਂ ਚੀਚੀਆਂ ਮੰਮਾ ਕੋ ਮੰਮਾ ਕੋ।
ਮੰਮਾ ਦੇ ਆਓ ਕੋਆ ਫੜੋ, ਚੱਲ ਦੇ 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 ਦੇ। ਆ ਇਹਨੇ ਸੁੱਟ ਦੇਣੇ ਬਾਹਰ। ਚਲੋ ਆ ਜਾਓ, ਲਾਂਘਾ ਹੋਣਾ ਹੌਲੀ ਹੌਲੀ।
ਉਹ ਫਿਰ ਸਬਜ਼ੀ ਵਾਲਾ ਟੀਫਨ ਉਹ ਪਾਤਾ ਹੀ ਉਹ
ਪੂਰੇ ਸਕੂਲੇ ਜਾਣਾ ਵਾ, ਟਿਫਨ ਆ ਜੂ ਬਾਅਦ ਚ। ਹਾਂ, ਆ ਜਾਓ, ਆ ਜਾਓ।
ਹਾਏ, ਦੁੱਧ ਵੀ ਡਿੱਗੀ 'ਚ ਰੱਖਣਾ ਹੈ?
ਮੈਂ ਫੜ ਲਿਆ ਦੁੱਧ ਤੇ।
ਕਿੱਥੇ ਜਾਣਾ? ਉਹ ਕੀ ਆਖੀ ਜਾਂਦੀ ਯਾਰ, ਮੈਨੂੰ ਤਾਂ ਸਮਝ ਨਹੀਂ ਲੱਗਦੀ।
ਕੀ?
ਚੂਹੀ ਕਿੱਥੇ ਆ?
ਆਂਦੀ ਮੈਂ ਵੀ ਜਾਣਾ ਵਾ, ਚੂਹੀ ਥੋੜਾ। ਉਹ ਕਹਿੰਦੀ ਮੈਂ ਵੀ ਜਾਣਾ।
ਨਹੀਂ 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 ਜਾਣਾ।
ਹਾਂ।
ਕਹਿੰਦੀ ਮੈਂ ਵੀ ਜਾਣਾ ਹੈ, ਪਤਾ ਨਹੀਂ ਕਿੱਥੇ ਜਾਣਾ ਇਹਨੇ। ਭਾਨੂੰ ਬਾਏ ਕਰ ਦੋ। ਲੈ ਚਾਬੀ ਲਈ ਨੀ, ਲੈ ਚਾਬੀ ਤੇ ਘਰੇ ਫਿਰ ਇਹਨਾਂ ਕਰਨਾ ਸੀ ਜਾ ਕੇ ਬਾਹਰੇ ਬਹਿਣਾ।
ਕੌਣ ਗਿਆ ਸੀ ਲੈਣ ਗਏ ਤੇ?
ਲੈ ਵੀ ਬਹਿ ਕੇ ਸਾਰੇ ਜਣੇ ਠੰਡੇ ਜਿਹੇ ਹੋ ਗਏ, ਚਲ ਗਏ ਨੇ ਕਿਰਨ ਦੀਦੀ ਨਹੀਂ। ਲੈ ਲੈ ਬਾਏ ਬਾਏ, ਦਾਦਾ ਕੋ ਜਾਓ, ਦਾਦਾ ਕੋ, ਦਾਦਾ ਕੋ। ਫੜੀ ਓਏ, ਫੜੀ ਓਏ, ਫੜੀ ਓਏ, ਤੇਰੀ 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 ਤੇਰੀ। ਸੰਦੀਪ ਦਾ ਹੁਣ ਚੱਲੇ ਆ ਐਕਸਰਾ ਕਰਾਉਣ ਵਾਸਤੇ, ਤੇ ਨਾਲੇ ਚਾਚਾ ਜੀ ਘਰੇ ਭਾਜੀ ਫੜਾ ਦਾਂਗੇ, ਕਿਉਂਕਿ ਪਈ ਆ, ਕਿੰਨੇ ਦਿਨ ਹੋ ਗਏ ਆ ਵੀ, 2 ਦਿਨ ਹੋ ਗਏ ਮਸਮ।
ਪਹਿਲੇ ਮੈਂ ਕਿਹਾ ਟੈਸਟ ਕਰਵਾਈਏ ਤੇ।
ਟੈਸਟ ਕਰਾ ਲੈਂਦੇ ਪਹਿਲਾਂ, ਕਿ ਫਿਰ ਬੰਦ ਨਾ ਹੋ ਜਾਏ ਯਾਰ। ਹਰਗੁਣ ਨੂੰ ਘਰੇ ਛੱਡ ਦਿੱਤਾ ਹੈ, ਭਾਵੇਂ ਤੰਗ ਕਰੇ ਉਹਨਾਂ ਨੂੰ, ਮੈਨੂੰ ਪਤਾ ਬਹੁਤ ਜ਼ਿਆਦਾ। ਜਿਹਦੇ ਉੱਤੇ ਇਹਦੇ ਉਹ ਮਤਲਬ ਟੈਸਟ ਵਗੈਰਾ ਲਿਖੇ ਨੇ, ਉਹ ਪਰਚੀ ਤੇ ਘਰੇ ਰਹਿ ਗਈ ਇਹਦੇ, ਉਹ ਪਰਚੀ ਲੈਣ ਵਾਸਤੇ ਆਏ ਆ ਹੁਣ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੁਲਾ ਦੇ। ਚੱਪਲ ਵੀ ਨਹੀਂ ਪਾਈ, ਵੇਖ ਲਾ ਉਦਾਂ ਭੱਜੀ ਆਈ ਵੇ।
ਉਹ ਤੇ ਇੱਕ ਸੁੱਟ ਲਈ।
ਅੱਛਾ ਪਾਈ ਹੈਗੀ, ਚੱਲ ਚੱਪਲ ਪਾ ਲਓ, ਚੱਪਲ ਪਾ ਲਓ ਪੁੱਤ, ਚੱਲ ਚੱਪਲ ਪਾਈਏ ਪੈਰ 'ਚ। ਚਲੋ ਜੀ ਪਾਓ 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 ਪਾਓ।
ਮੈਂ ਘਰੇ ਆ ਗਿਆ, ਥੋੜਾ ਕੰਮ ਗਿਆ ਸੀਗਾ, ਗੱਡੀ ਥੋੜੀ ਅਲਾਈਨਮੈਂਟ ਆਊਟ ਹੋ ਗਈ, ਉਹ ਕਰਵਾ ਕੇ ਆਇਆ ਠੀਕ। ਤੇ ਹੁਣ ਚੱਲੇ ਆ ਹਸਪੀਟਲ ਮੈਂ ਤੇ ਸੰਦੀਪ, ਤੇ ਉਧਰੋਂ ਲਵਲੀ ਆ ਜਾਏਗੀ ਤੇ ਰਾਜੂ, ਉਹ ਰਾਤ ਰੁਕ ਜਾਣਗੇ ਸਾਡੇ ਨਾਲ।
ਉਹਨੂੰ ਫੋਨ ਕਰ ਤੂੰ ਲਵਲੀ ਨੂੰ ਮਾੜਾ ਜਿਹਾ।
ਤੇ ਇੱਧਰ ਮੰਮੀ ਫੁਲਕੇ ਬਣਾਉਂਦੇ ਨੇ।
ਰੋਟੀ ਆ ਖਾਣੀ?
ਰੋਟੀ ਹੋ ਸਕੇ ਮੈਂ ਆਣ ਕੇ ਖਾ ਲੂੰ, ਕੋਈ ਨਹੀਂ। ਰਾਜੂ ਹੁਣਾਂ ਨੇ ਇਹਦੇ ਲਾਗੇ ਬਾਹਲ ਆਉਂਗਾ ਨਾ ਉਹਨੂੰ, ਲਵਲੀ ਹੁਣਾਂ ਨੂੰ। ਹਾਂ ਦੋਵੇਂ ਜੀ। ਚੱਲ ਠੀਕ ਹੈ, ਚੰਗਾ ਹੈ ਮੰਮੀ, ਮਸ਼ੀ ਪਾ ਦੇਖ ਚੰਗਾ ਪਰੀ ਕਰ ਦੇ। ਆ ਤੇ ਦਾਦੀ ਚਾਚੀ ਕਰ ਦੋ, ਮੈਂ ਚੱਲਿਆ। ਇਹਨੂੰ ਜੁੱਤੀ ਲੈ ਲੈ ਇਹਦੀ। ਰੋਟੀ ਕਹਿੰਦੀ ਪੂਰੀ ਦੇ ਦੇ। ਹੁਣ ਚੱਲੇ ਆ। ਲੈ ਜੁੱਤੀ, ਚੱਲ ਚੱਲ ਆ ਜਾ, ਬਾਏ, ਮੈਂ ਚੱਲਿਆ। ਇਹ ਵੀ ਆ ਗਏ ਆਪਾਂ ਹਸਪੀਟਲ ਤੇ ਇਹ ਕੁੜੀ ਰੀਲਾਂ ਡਈ ਵੇਖਣ YouTube ਤੇ, ਤੇ ਨਾਲ ਰਾਜੂ ਹੁਣੀ ਆ ਗਏ ਨੇ। ਇਹ ਆਏ ਆਪਣੀ ਸਕੂਟਰੀ ਤੇ, ਤੇ ਪਰ ਰਾਜੂ ਨੂੰ ਚਿੰਤਾ ਪੈ ਗਈ ਸਾਡੀ ਸਕੂਟਰੀ ਨਾ ਚੁੱਕੀ ਜਾਵੇ।
ਉਹਦਾ ਲੋਗੋ ਦੂਜਾ ਹੈ ਨਾ, ਤੁਹਾਡਾ ਗਿਆ ਕੋਈ ਲੋਗੋ ਹੀ
ਆਹ ਸਹੀ ਗੱਲ ਹੈ ਯਾਰ। ਨਾਲੇ ਉਹ ਇਹ ਆ ਵੀ ਗੱਡੀ ਤੇ ਥੋੜਾ ਜਾਂਦਾ, ਗੱਡੀ ਕੌਣ ਚੁੱਕ ਕੇ ਖੜੂ, ਸਕੂਟਰੀ ਤੇ ਭਰਾ ਲੈ ਜਾਂਦੇ ਖੜਨ ਵਾਲੇ।
ਮੋਟਰਸਾਈਕਲ ਤੇ ਲੋਗੋ ਲਵਾਉਣਾ ਨਾ, ਮੈਂ ਉਹ ਲਵਾ ਦਈਏ।
ਹੁਣ ਇਹ ਗੱਡੀਆਂ ਸਾਰੀਆਂ ਨਿਕਲ ਜਾਂਦੀਆਂ ਤੇ ਆਪਣੀ ਗੱਡੀ ਵੀ ਲੈ ਆਈ ਲੱਗ।
ਹੋਰ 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 ਇੱਥੇ ਮੰਮੀ ਦਾ ਆਪਰੇਸ਼ਨ ਹੀ ਆ ਤੇ ਇੱਥੇ ਇਹ ਡਾਂਸ ਕਰਨ ਡੇ।
ਅੱਛਾ।
ਇਹਨਾਂ ਸਿਨੇਮਾ ਹਾਲ ਬਣਾਇਆ ਹੋਇਆ ਇੱਥੇ ਹੈ। ਹੁਣ ਹੋਈ ਕਿ ਨਹੀਂ ਕੂਲਿੰਗ? ਹੁਣ ਚੱਲੇ ਆ ਘਰੇ, ਮੈਂ ਕਿਹਾ ਰੋਟੀ ਲੈ ਆਈਏ ਵੀ ਭੁੱਖ ਲੱਗੀ, ਜਾਂ ਉੱਥੇ ਮੈਂ ਖਾਊਂਗਾ ਤੇ ਜਾਂ ਲੈ ਆਊਂਗਾ। ਤੇ ਨਾਲੇ ਇਹਦੇ ਵਾਸਤੇ ਇਹਦੇ ਕੈਟਲ ਲੈ ਆਈਏ, ਦੁੱਧ ਗਰਮ ਕਰਨ ਵਾਸਤੇ ਸਾਰਾ ਸਮਾਨ ਲੈ ਆਈਏ। ਵੇਖ ਲੈ ਪੰਗੇ ਲੈਣ ਡਈ ਆ ਕੁੜੀ ਨਾ, ਬੜਾ ਸਤਾ ਈ ਓਏ। ਇਹਦੇ ਇੰਜੈਕਸ਼ਨ ਲਵਾਉਣਾ ਮੈਂ, ਵੇਖੀ ਜਿਹੜਾ ਤੂੰ ਸਤਾਉਂਦੀ ਨਾ, ਇੰਜੈਕਸ਼ਨ ਲਾਉਣਾ ਵੇਖੀ। ਇੰਜੈਕਸ਼ਨ ਲਾ ਦੀ ਮਾਮਾ। ਹਾਂ, ਪਹੁੰਚ ਗਏ ਆਪਾਂ ਘਰੇ ਤੇ ਨਾਲ ਰਾਜੂ ਨੂੰ ਮੈਂ ਲੈ ਆਂਦਾ ਸੀਗਾ। ਖੜਕਾ ਬੂਆ ਕਹਿ ਦਾਦੀ, ਕਹਿ ਦਾਦੀ ਜ਼ੋਰ ਨਾਲ।
ਦਾਦਾ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਦਾਦੀ ਕਿੱਥੇ? ਦਾਦੀ ਅੰਦਰ।
ਅੱਗੇ ਦਾਦਾ ਕਹਿੰਦਾ ਦਾਦਾ, ਮੈਂ ਕਹਿੰਦਾ ਦਾਦੀ।
ਮੰਮੀ ਖਾਣ ਡਈ ਰੋਟੀ ਤੇ ਆਪਾਂ ਆ ਗਏ ਆ ਘਰੇ ਹੁਣ।
ਖਾਣੀ ਰੋਟੀ?
ਰੋਟੀ ਖਾਣੀ ਇਹ ਵੀ ਕੰਬਲ ਕੁੰਬਲ ਨਾਲ ਲੈ ਲਏ ਆ, ਹਸਪੀਟਲ ਦੀਆਂ ਤਿਆਰੀਆਂ ਨੇ।
ਉਹ ਲੈ ਡੋਗੀ ਆ ਗਿਆ, ਡੋਗੀ ਉਹ।
ਚਲੋ ਚਲੋ, ਉਹ ਮਗਰ ਰੱਖ ਲੈਂਦੇ ਹਾਂ। ਲੈ ਵੀ ਪਹੁੰਚ ਗਏ ਆ ਮਿੱਤਰਾਂ ਹਸਪੀਟਲ। ਤੇ ਇੱਧਰ ਮੰਮੀ ਹੁਣੀ ਆਉਂਦੇ ਨੇ। ਹਾਂਜੀ ਹਾਂਜੀ, ਸਵਾ ਸਾਈ ਹੋ ਗਈ ਮਾਤਾ। ਲੰਘ ਜਾ, ਲੰਘ ਜਾ ਇੱਧਰ ਨੂੰ ਮੰਮੀ। ਪਹੁੰਚ ਗਏ ਆ। ਸੰਦੀਪ ਓਏ ਹੋਏ ਹੋਏ। ਯੋਰ ਕਰਾਤਾ ਕੁੜੀਏ। ਚਲੋ ਜੀ, ਸਤਿ ਸ੍ਰੀ ਅਕਾਲ ਜੀ।
ਲੱਗ ਗਿਆ ਗਲੂਕੋਜ਼।
ਮੰਮੀ ਵੀ ਆ ਗਏ ਨੇ। ਮੰਮੀ ਨੂੰ ਮੈਂ ਮੁੜ ਕੇ 11 ਵਜੇ ਨਾਲ ਛੱਡ ਆਊਂਗਾ।
ਪਿਆ ਉਹ ਸੁੱਟ ਲੈਣਾ।
ਕੀ ਆ?
ਕੋਈ ਨਹੀਂ ਵੇਖਣਾ।
ਆਹੋ ਆ ਵੀ ਹੋਰ ਕੀ।
ਉਹ ਪੌੜੀਆਂ ਚ ਅੱਗੇ ਵੀ ਦੋ ਪਏ ਵੇਖੇ।
ਹੁਣ ਨਾ ਸਮਾਨ ਲੈ ਗਏ ਆਪਾਂ। ਪੌੜੀਆਂ 'ਚ ਵੀ ਹੈਗੇ ਲੈ, ਸਹੀ ਗੱਲ ਆ, ਹੈਗੇ ਆ। ਲਈ ਹੋਣੀ ਤੇ ਚਲੇ ਗਏ ਨੇ ਕਿਉਂਕਿ ਉਹ ਇੱਥੇ ਮੋਪੜ ਦੀ ਕੋਈ ਸੇਫਟੀ ਨਹੀਂ ਹੈਗੀ ਵੀ, ਕਿਉਂਕਿ ਨੀਚੇ ਕਹਿੰਦੇ ਆ ਵੀ ਕੋਈ ਸੇਫਟੀ ਨਹੀਂ ਨਾ ਇਹਨਾਂ ਦਾ, ਮਤਲਬ ਕੋਈ ਪਾਰਕਿੰਗ ਹੈਗੀ ਨੀਚੇ ਕੋਈ ਮੋਪੜ ਵਗੈਰਾ ਗੱਡੀ ਵਗੈਰਾ ਲਾਉਣ ਵਾਸਤੇ। ਤੇ ਉਹ ਚਲੇ ਗਏ ਨੇ ਕਿਉਂਕਿ ਉਹਨਾਂ ਦੀ ਨਵੀਂ ਮੋਪੜ ਆ ਵੀ, ਉਹਨਾਂ ਵਿਚਾਰਿਆਂ ਨੇ ਅਜੇ ਮਤਲਬ ਹੁਣ ਜੇ ਥੋੜ੍ਹਾ ਟਾਈਮ ਹੋਇਆ ਅਜੇ ਲਈ ਆ। ਤੇ ਫਿਰ ਮੰਮੀ ਰੁਕ ਗਏ, ਵੈਸੇ ਮੰਮੀ ਨੇ ਚੱਲ ਜਾਣਾ ਸੀਗਾ। ਤੇ ਫਿਰ ਮੈਂ ਕਿਹਾ ਮੰਮੀ ਤੁਸੀਂ ਰਾਤ ਆਪੋ, ਮੰਮੀ ਰੁਕ ਗਈ ਮੇਰੇ ਲਾਗੇ। ਤੇ ਇਹ ਅਜੇ ਤੱਕ ਜਾਗਣ ਡਈ ਆ ਵੀ। ਮੈਂ ਚੱਲ ਜਿੰਨਾ ਜਾਗਣਾ ਜਾਗ ਲਾ, ਮੁੜ ਕੇ ਸਵਾ ਦੂੰਗਾ ਨਾ। ਤੇ ਇੱਧਰ ਇੰਜੈਕਸ਼ਨ ਪਿਆ ਜੇ ਲੱਗਣ ਵਾਲਾ ਅੱਧਾ, ਉਹ ਵੇਖੋ ਪਿਆ ਹੈ। ਤੇ ਹੁਣ ਠਹਿਰ ਕੇ ਥੋੜ੍ਹਾ ਲੱਗੂ ਕਿਉਂਕਿ ਵੋਮਟਿੰਗ ਨਾ ਨਾ ਆ ਜੇ, ਤਾਂ ਕਰਕੇ ਉਹਨਾਂ ਕਿਉਂਕਿ ਤੇਜ਼ ਆ ਇੰਜੈਕਸ਼ਨ, ਤੇ ਫਿਰ ਉਹਨਾਂ ਥੋੜ੍ਹਾ ਵੇਟ ਕੀਤੀ, ਕਹਿੰਦੇ ਰੁਕ ਜਾਓ ਅਜੇ ਥੋੜ੍ਹਾ ਟਾਈਮ, ਅੱਧਾ ਘੰਟਾ। ਆਹ ਡਾਂਸ ਬੜਾ ਕਰਨ ਡਈ। ਮੈਂ ਕਿਹਾ ਇੱਥੇ ਦਾ ਸਿਨੇਮਾ ਹਾਲ ਹੈ ਜਿੱਥੇ ਆਈ ਸੀ ਹੈਂ। ਲੈ ਦਾਦੀ ਨਹੀਂ ਵੇਖਣ ਡਈ, ਦਾਦੀ ਨਹੀਂ ਵੇਖਣ ਡਈ। ਲੈ ਲੈ ਉਧਰ ਦਾਦੀ ਵੇਖਣ ਨਹੀਂ ਡੇ, ਖੁੱਲੇ ਥਾਂ ਤੇ ਪਾਊਗੀ ਨਾ। ਦਾਦੀ ਵੇਖਣ ਨਹੀਂ ਡੇ।
ਦਾਦੀ ਨੇ।
ਹੁਣ 5 ਵਜੇ ਸੰਦੀਪ ਨੂੰ ਡ੍ਰਿਪ ਲੱਗਣੀ ਆ ਤੇ ਹੁਣ ਇੰਜੈਕਸ਼ਨ ਲਾ ਕੇ ਜਿਹੜਾ ਰਹਿੰਦਾ ਸੀ ਉਹ ਲਾਤਾ ਨਰਸ ਨੇ, ਤੇ ਹੁਣ 5 ਵਜੇ ਦੇ ਨਾਲ ਸਵੇਰੇ ਡ੍ਰਿਪ ਲੱਗਣੀ। ਉਸ ਤੋਂ ਬਾਅਦ ਵਿੱਚ ਕੱਲ੍ਹ ਫਿਰ ਆਪਰੇਟ ਹੋਏਗਾ ਸੰਦੀਪ ਦਾ। ਤੇ ਆਪਰੇਟ ਉਹ ਜਿਹੜੀ ਪਿੱਤੇ 'ਚ ਪੱਥਰੀ ਆ ਉਹਦਾ ਹੋਣਾ ਹੈ ਆਪਰੇਟ। ਤੁਹਾਨੂੰ ਪਤਾ ਮੈਂ ਦੇਸੀ ਜੁਗਾੜ ਦਾ ਹੀ ਲੈਂਦਾ ਹੁੰਦਾ। ਹੁਣ ਬਾਜ ਇੱਥੇ ਅੜਾਇਆ ਵਾ, ਦੁੱਧ ਕੁੜੀ ਦਾ ਰੱਖਿਆ ਇੱਦਾਂ, ਮੈਂ ਠੰਡਾ ਰਹੂਗਾ ਥੋੜ੍ਹਾ। ਪਰ ਆਹ ਥੋੜ੍ਹਾ ਨੀਵਾਂ ਲੱਗਾ ਹੋਇਆ, ਥੋੜ੍ਹਾ ਇੱਥੇ ਚਾਹੀਦਾ, ਮੈਂ ਬੱਚਾ ਹੱਥ ਨਾ ਮਾਰਿਆ। ਬਾਕੀ ਰੋਟੀ ਹਨੀ ਭਾਜੀ ਹੋਣੀ ਕਹਿੰਦੇ ਅਸੀਂ ਦੇ ਜਾਂਗੇ ਤੇ ਰੋਟੀ ਭਾਜੀ ਹੋਣੀ ਦੇ ਜਾਣਗੇ, ਉਹ ਕੱਲ੍ਹ ਆਉਣਗੇ ਵੀ। 12 ਵੱਜ ਗਏ ਤੇ ਆ ਅਜੇ ਤੱਕ ਫੋਨ ਵੇਖੀ ਜਾਂਦੀ। ਅੱਜ ਦੀ ਦਿਹਾੜੀ ਵੇਖ ਲਾ ਨਾ, ਕੱਲ੍ਹ ਨੂੰ ਹਟਾ ਦੇਣਾ, ਵੇਖੀ ਤੁਸੀਂ ਫੋਨ ਵੇਖਣਾ। ਵੇਖੋ ਸੌਂ ਗਈ ਹੁਣ। ਆਪਣੀ ਡਿਊਟੀ ਭੁਗਤਾ ਦਈਏ, ਦੁੱਧ ਹੁਣ ਪਾ ਦਈਏ ਇੱਕ ਵਾਰੀ, ਫਿਰ ਸੋਈਏ ਆਪਾਂ ਵੀ। ਇੱਥੋਂ ਬਸ ਆਵੇ ਇੱਦਾਂ ਲਾ ਲੈਣਾ ਦੁੱਧ। ਚਲੋ ਜੀ। ਹੋਸਪਿਟਲਾਂ ਦੇ ਵਿੱਚ ਨੀਂਦ ਕਿੱਥੇ ਆਉਂਦੀ ਬੰਦੇ ਨੂੰ, ਐਵੇਂ ਤਰਲੇ ਲੈਣ ਪਾਸੇ ਪੂਸੇ ਮਾਰ ਕੇ ਐਵੇਂ ਰਾਤ ਲੰਘ ਜਾਂਦੀ ਇੱਦਾਂ ਹੀ। ਤੇ ਮੈਂ ਸੋਚਿਆ ਸੀ ਮੰਮੀ ਨੂੰ 11 ਵਜੇ ਰਾਤੀ ਛੱਡ ਆਊਂਗਾ, ਅਸੀਂ ਬਾਹਰੋਂ ਜਿੰਦਰਾ ਮਾਰ ਕੇ, ਡੈਡੀ ਅੰਦਰ ਹੀ ਹੈ। ਹੁਣ ਸਵੇਰੇ ਸੁੱਖ ਕੇ ਮੰਮੀ ਨੂੰ ਛੱਡ ਆਊਂਗਾ, 6 ਵਜੇ ਦੇ ਲਾਗੇ ਚਾਗੇ ਛੱਡ ਆਊਂਗਾ, ਕਿਉਂਕਿ ਜਿੰਦਰਾ ਖੋਲ੍ਹਣਾ, ਫਿਰ ਦੁੱਧ ਲੈ ਕੇ ਆਉਣਾ ਨਾ। ਡੈਡੀ ਨੇ ਡੇਅਰੀ ਦੇ ਉੱਤੇ ਬਾਂਹ ਲਾਈ ਹੈ। ਬਾਕੀ ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੇ ਹਰਗੁਣ ਹੁਣ ਸੌਂ ਗਈ ਆ। Okay, bye bye.